ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਦਰਬਾਰ ਸਾਹਿਬ ਦੇ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਇੱਕ ਬਜ਼ੁਰਗ, 80 ਸਾਲਾਂ ਦਾ ਬਜ਼ੁਰਗ ਸੀ, ਉਹਦਾ ਦਿਲ ਦਾ ਆਪਰੇਸ਼ਨ ਹੋਇਆ ਤੇ ਉਹਦਾ ਬਿੱਲ 8 ਲੱਖ ਰੁਪਈਆ ਬਣਿਆ। 8 ਲੱਖ ਬਿੱਲ ਵੇਖ ਕੇ ਬਜ਼ੁਰਗ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਅੱਥਰੂ ਵੇਖ ਕੇ ਬਜ਼ੁਰਗ ਦੀਆਂ ਅੱਖਾਂ ਵਿੱਚ ਡਾਕਟਰ ਨੇ ਕਿਹਾ, "ਤੁਸੀਂ ਰੋਵੋ ਨਾ, ਮੈਂ ਬਿੱਲ ਥੋੜ੍ਹਾ ਹੋਰ ਘੱਟ ਕਰ ਦਿੰਨਾ।" ਬਜ਼ੁਰਗ ਨੇ ਕਿਹਾ, "ਜੇ 10 ਲੱਖ ਵੀ ਹੁੰਦਾ ਨਾ, ਤੇ ਮੈਂ ਫੇਰ ਵੀ ਬਿੱਲ ਦੇਣ ਵਿੱਚ ਸਮਰੱਥ ਹਾਂ, ਪਰ ਮੇਰੀਆਂ ਅੱਖਾਂ ਵਿੱਚ ਅੱਥਰੂ ਇਸ ਕਰਕੇ ਆਏ ਆ ਕਿ ਉਸ ਅਕਾਲ ਪੁਰਖ ਨੇ, ਉਸ ਅਕਾਲ ਪੁਰਖ ਨੇ 80 ਸਾਲ ਇਸ ਸਰੀਰ ਨੂੰ ਸੰਭਾਲਿਆ, ਇਸ ਸਰੀਰ ਨੂੰ ਚਲਾਇਆ, ਕੋਈ ਬਿੱਲ ਨਹੀਂ ਭੇਜਿਆ ਉਹਨੇ। ਤੇ ਤੁਸੀਂ 1 ਘੰਟਾ ਇਸ ਸਰੀਰ ਨੂੰ 1 ਘੰਟੇ ਵਿੱਚ 8 ਲੱਖ ਰੁਪਈਆ ਬਣਾ ਲਿਆ। ਵਾਹ ਵਾਹਿਗੁਰੂ, ਧੰਨ ਏ ਤੂੰ, ਧੰਨ ਏ ਤੂੰ ਵਾਹਿਗੁਰੂ। ਬਿਨਾਂ ਬਿੱਲ ਤੋਂ ਸਾਡੇ ਸਾਹ ਚੱਲਦੇ ਆ, ਬਿਨਾਂ ਬਿੱਲ ਤੋਂ ਹੀ ਸਾਡੇ ਲੱਤਾਂ, ਪੈਰ, ਹੱਥ, ਪੈਰ, ਸਾਡਾ ਪੂਰਾ ਸਰੀਰ ਚੱਲਦਾ। ਵਾਹਿਗੁਰੂ, ਸ਼ੁਕਰ ਏ ਤੇਰਾ, ਸ਼ੁਕਰ ਏ ਵਾਹਿਗੁਰੂ। ਇਸੇ ਕਰਕੇ ਕਹਿੰਦੇ ਆ ਕਿ ਵਾਹਿਗੁਰੂ ਨੇ ਇਸ ਸੰਸਾਰ 'ਤੇ ਭੇਜਿਆ ਵੇ ਕਿ ਆਪਣਾ ਜਨਮ ਸਫਲਾ ਕਰੋ, ਵਾਹਿਗੁਰੂ ਦਾ ਨਾਮ ਜਪੋ, ਸਿਮਰਨ ਕਰੋ। ਜਦੋਂ ਵੀ ਟਾਈਮ ਲੱਗਦਾ ਹੈ, ਵਾਹਿਗੁਰੂ ਦਾ ਸਿਮਰਨ ਨਾ ਛੱਡੋ, ਕਰੋ ਜ਼ਰੂਰ। ਬਹੁਤ ਜ਼ਰੂਰੀ ਹੈ ਵਾਹਿਗੁਰੂ ਜੀ ਦਾ ਸਿਮਰਨ, ਕਿਉਂਕਿ ਵਾਹਿਗੁਰੂ ਦੇ ਸਿਮਰਨ ਨਾਲ ਹੀ ਸਾਨੂੰ ਸਰੀਰ ਦੀ ਤੰਦਰੁਸਤੀ ਮਿਲੇਗੀ, ਦੁੱਖਾਂ ਤੋਂ ਛੁਟਕਾਰਾ ਮਿਲੇਗਾ ਤੇ ਸਾਡਾ ਦਿਮਾਗ ਚੰਗੇ ਪਾਸੇ ਲੱਗੇਗਾ। ਵਾਹਿਗੁਰੂ ਦਾ ਸ਼ੁਕਰ ਏ ਕਿ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਆਪਣੇ ਚਰਨਾਂ ਨਾਲ ਜੋੜ ਲੈਣ, ਆਪਣੇ ਚਰਨਾਂ ਦਾ ਪਿਆਰ ਦੇਣ। ਵਾਹਿਗੁਰੂ ਜੀ ਤੇਰਾ ਸ਼ੁਕਰ ਏ ਮਹਾਰਾਜ। ਹਰ ਵਕਤ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਵਾਹਿਗੁਰੂ ਜੀ ਦਾ, ਬਹੁਤ ਬਹੁਤ ਸ਼ੁਕਰਾਨਾ ਕਰਿਆ ਕਰੋ ਵਾਹਿਗੁਰੂ ਜੀ ਦਾ। ਵਾਹਿਗੁਰੂ ਜੀ ਨੇ ਅਣਮੁੱਲਾ ਜੀਵਨ ਬਖਸ਼ਿਆ ਵੇ, ਇਹਨੂੰ ਚੰਗੇ ਪਾਸੇ ਲਾਉਣ ਵਾਸਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਭੁੱਲ ਚੁੱਕ ਬਖਸ਼ਣਹਾਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਆਪਣੇ ਗੁਰੂਆਂ ਦੀਆਂ ਵੀਡੀਓ ਵਧੀਆ ਲੱਗਦੀਆਂ ਨੇ, ਹੋਰ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਪਣੇ ਪਰਿਵਾਰ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।